ਸਭ ਤੋਂ ਪਹਿਲੀ ਗੱਲ ਤਾਂ ਭਰਤੀਆਂ ਆਉਂਦੀਆਂ ਹੀ ਨਹੀਂ। ਜਿਵੇਂ ਕਿ ਹੁਣ ਭਰਤੀ ਆਈ ਹੋਈ ਹੈ, ਜੇ ਭਰਤੀ ਆਉਂਦੀ ਹੈ ਤਾਂ ਉਹ 'ਚ ਘਪਲਾ ਬਹੁਤ ਹੋ ਜਾਂਦਾ ਹੈ। ਜਿਹੜੇ ਪੇਪਰ ਹੋਇਆ, ਨਾਇਬ ਤਹਿਸੀਲਦਾਰ ਦਾ ਹੋਇਆ, Senior Assistant advertisement number 5, Senior Assistant cum Inspector, ਬਾਕੀ ਪੋਸਟਾਂ ਹੋ ਗਈਆਂ, ਤੁਸੀਂ ਦੇਖੋਗੇ ਇਹਦੇ ਵਿੱਚ ਲਗਾਤਾਰ ਘਪਲੇ ਹੋ ਰਹੇ ਹੈਗੇ ਆ। ਜੇ ਪੋਸਟ ਕੋਈ ਨਿਕਲਦੀ ਸੀ ਤਾਂ ਸਭ ਤੋਂ ਪਹਿਲਾਂ ਪੋਸਟਾਂ ਵਿਕ ਜਾਂਦੀਆਂ ਸੀਗੀਆਂ। ਜੇ ਕੋਈ ਮਿਹਨਤ ਕਰ ਕੁਰ ਕੇ ਉਸ ਦੇ ਵਿੱਚ ਵੀ ਜੇ ਆ ਜਾਂਦਾ ਹੈਗਾ ਤਾਂ ਰਿਟ ਲੱਗ ਜਾਂਦੀ ਹੈ, ਪੇਪਰ ਕੈਂਸਲ ਹੋ ਜਾਂਦੇ ਹੈਗੇ ਆ, ਗਾਹਾਂ ਪੋਸਟਪੋਨ ਹੋ ਜਾਂਦੇ ਹੈਗੇ ਆ, ਫਿਰ ਅਗਲੀਆਂ ਸਰਕਾਰਾਂ ਦੇ ਉੱਤੇ ਸੁੱਟ ਦਿੰਦੇ ਆ, ਅਗਲੀਆਂ ਸਰਕਾਰਾਂ ਫਿਰ ਐਂਡ ਦੇ ਵਿੱਚ ਲੈ ਜਾਂਦੀ ਹੈ। ਯਾਨੀ ਕਿ ਇਸ ਪ੍ਰੋਸੈਸ ਨੂੰ ਨਾ ਬਹੁਤ ਲੰਬਾ ਸਮਾਂ ਲੈ ਜਾਂਦੀ ਹੈ। ਇੱਕ ਪੋਸਟ ਘੱਟੋ ਘੱਟ 5-7 ਸਾਲ ਵੀ ਖਾ ਜਾਂਦੀ ਹੈ ਕਈ ਵਾਰ ਤਾਂ। ਅਸੀਂ ਸਾਰਾ ਦਿਨ ਇਸ ਉਧੇੜ ਬੁਣ ਦੇ ਵਿੱਚ ਲੱਗੇ ਰਹਿੰਦੇ ਹਾਂ ਕਿ ਸਾਡੇ ਇਸ ਕੋਰਟ ਦਾ ਫੈਸਲਾ ਕੀ ਆਇਆ, ਇਸ ਰਿਟ ਦਾ ਫੈਸਲਾ ਕੀ ਆਇਆ। ਅਸੀਂ ਯਾਨੀ ਕਿ ਵਕੀਲੀ ਤਿਆਰੀ ਹੋ ਰਹੀ ਹੈ ਸਾਡੀ, ਕਾਨੂੰਨੀ ਤਿਆਰੀ ਹੋ ਰਹੀ ਹੈ ਸਾਡੇ, ਯਾਨੀ ਕਿ ਜਿਹੜਾ ਦਫ਼ਤਰੀ ਕੰਮ ਹੈ ਉਹ ਸਾਈਡ ਤੇ ਉੱਤੇ ਪਿਆ। ਮੈਂ ਅੱਜ ਤੇ ਆਪਣੇ ਘਰ ਤੋਂ 120 ਕਿਲੋਮੀਟਰ ਦੂਰ ਸਫ਼ਰ ਕਰਦਾ ਹੈਗਾ, ਯਾਨੀ ਕਿ 3 ਘੰਟੇ ਆਉਣ ਦੇ, 3 ਘੰਟੇ ਜਾਣ ਦੇ ਲੱਗਦੇ ਨੇ। ਤੇ ਉਹ ਜਿਹੜੀ ਤਨਖਾਹ ਸਾਨੂੰ ਦਿੱਤੀ ਜਾ ਰਹੀ ਹੈ, ਉਹ 19,900 ਰੁਪਏ ਦਿੱਤੀ ਜਾ ਰਹੀ ਹੈ, ਜੋ ਕੱਟ ਕਟਾ ਕੇ 18,000 ਰੁਪਏ ਮਿਲਦੀ ਹੈਗੀ ਹੈ, ਜਿਹਦੇ ਵਿੱਚ ਸਾਡਾ 5000 ਰੁਪਏ ਕਿਰਾਇਆ ਲੱਗ ਜਾਂਦਾ ਤੇ ਸਾਡੇ ਕੋਲ ਬਚਦਾ ਕੀ ਹੈ? 10 ਤੋਂ 11,000 ਰੁਪਏ। ਉਸ ਦੇ ਵਿੱਚ ਅਸੀਂ ਘਰ ਚਲਾਉਣਾ, ਬੱਚੇ ਪਾਲਣੇ, ਘਰ ਦਾ ਦੇਖਣਾ, ਮਾਪਿਆਂ ਨੂੰ ਦੇਖਣਾ, ਉਹ 3 ਸਾਲ ਤਾਂ ਸਾਡੇ ਇੰਨੇ ਕੁ ਜ਼ਿਆਦਾ ਯਾਨੀ ਕਿ ਔਖੇ ਹੁੰਦੇ ਆ ਕਿ ਸਾਨੂੰ ਐਂ ਲੱਗਦਾ ਕਿ ਅਸੀਂ ਨੌਕਰੀ ਕਰ ਰਹੇ ਹਾਂ, ਦਿਹਾੜੀ ਕਰ ਰਹੇ ਹਾਂ, ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਹਾਂ ਵੀ ਅਸੀਂ ਘਰ ਚਲਾਈਏ। ਅਸੀਂ ਕਹਿੰਦੇ ਹੁੰਦੇ ਹਾਂ ਕਿ ਹਾਂ ਵੀ ਅਸੀਂ ਮੁਲਾਜ਼ਮ ਲੱਗੇ ਹਾਂ, ਪਰ ਸਾਡਾ ਜਿਹੜੀ ਅੰਦਰ ਦੀ ਜਿਹੜੀ ਆਤਮਾ ਉਹ ਕਹਿੰਦੀ ਹੈਗੀ ਹੈ ਕਿ ਨਹੀਂ, ਅਸੀਂ ਦਿਹਾੜੀ ਹੀ ਕਰ ਰਹੇ ਹਾਂ, ਜਿਸ ਹਿਸਾਬ ਨਾਲ ਸਰਕਾਰ ਸਾਨੂੰ ਤਨਖਾਹ ਦੇ ਰਹੀ ਹੈ। ਦੇਖੋ ਜੀ, ਜਿਹੜਾ ਮੁਲਾਜ਼ਮ ਵਰਗ ਹੈ, ਸਭ ਤੋਂ ਪਹਿਲੀ ਗੱਲ ਤਾਂ ਭਰਤੀਆਂ ਆਉਂਦੀਆਂ ਹੀ ਨਹੀਂ। ਜਿਵੇਂ ਕਿ ਹੁਣ ਭਰਤੀ ਆਈ ਹੋਈ ਹੈ, ਜੇ ਭਰਤੀ ਆਉਂਦੀ ਹੈ ਤਾਂ ਉਹ 'ਚ ਘਪਲਾ ਬਹੁਤ ਹੋ ਜਾਂਦਾ ਹੈ। ਤੁਸੀਂ ਆ ਹੁਣ ਜਿਹੜੇ ਪੇਪਰ ਹੋਇਆ, ਨਾਇਬ ਤਹਿਸੀਲਦਾਰ ਦਾ ਹੋਇਆ, Senior Assistant advertisement number 5, Senior Assistant cum Inspector, ਬਾਕੀ ਪੋਸਟਾਂ ਹੋ ਗਈਆਂ, ਤੁਸੀਂ ਦੇਖੋਗੇ ਇਹਦੇ ਵਿੱਚ ਲਗਾਤਾਰ ਘਪਲੇ ਹੋ ਰਹੇ ਹੈਗੇ ਆ। ਤਾਂ ਇਹ ਅੱਜ ਦੇ ਘਪਲੇ ਹੈ ਨਹੀਂਗੇ, ਯਾਨੀ ਕਿ ਅੱਜ ਪਹਿਲੀ ਵਾਰ ਆਪਾਂ ਨੂੰ ਦੇਖਣ ਨੂੰ ਮਿਲਿਆ, ਇਹ ਪਹਿਲਾਂ ਵੀ ਐਂ ਹੀ ਹੁੰਦਾ ਰਿਹਾ ਸੀ। ਜੇ ਪੋਸਟ ਕੋਈ ਨਿਕਲਦੀ ਸੀ ਤਾਂ ਸਭ ਤੋਂ ਪਹਿਲਾਂ ਪੋਸਟਾਂ ਵਿਕ ਜਾਂਦੀਆਂ ਸੀਗੀਆਂ। ਉਸ ਤੋਂ ਬਾਅਦ ਜੇ ਕੋਈ ਮਿਹਨਤ ਕਰ ਕੁਰ ਕੇ ਉਸ ਦੇ ਵਿੱਚ ਵੀ ਜੇ ਆ ਜਾਂਦਾ ਹੈਗਾ ਤਾਂ ਰਿਟ ਲੱਗ ਜਾਂਦੀ ਹੈ, ਪੇਪਰ ਕੈਂਸਲ ਹੋ ਜਾਂਦੇ ਹੈਗੇ ਆ, ਗਾਹਾਂ ਪੋਸਟਪੋਨ ਹੋ ਜਾਂਦੇ ਹੈਗੇ ਆ, ਫਿਰ ਅਗਲੀਆਂ ਸਰਕਾਰਾਂ ਦੇ ਉੱਤੇ ਸੁੱਟ ਦਿੰਦੇ ਆ, ਅਗਲੀਆਂ ਸਰਕਾਰਾਂ ਫਿਰ ਐਂਡ ਦੇ ਵਿੱਚ ਲੈ ਜਾਂਦੀ ਹੈ। ਯਾਨੀ ਕਿ ਇਸ ਪ੍ਰੋਸੈਸ ਨੂੰ ਨਾ ਬਹੁਤ ਲੰਬਾ ਸਮਾਂ ਲੈ ਜਾਂਦੀ ਹੈ। ਇੱਕ ਪੋਸਟ ਘੱਟੋ ਘੱਟ 5-7 ਸਾਲ ਵੀ ਖਾ ਜਾਂਦੀ ਹੈ ਕਈ ਵਾਰ ਤਾਂ। ਤਾਂ ਉਹ ਯਾਨੀ ਕਿ ਮਿਹਨਤ ਬੰਦੇ ਦੀ ਦਮ ਤੋੜ ਦਿੰਦੀ ਹੈ ਉਸ ਦੇ ਉੱਤੇ, ਜਦੋਂ ਪਤਾ ਲੱਗਦਾ ਕਿ ਹਾਂ ਵੀ ਸਾਡੇ ਜਿਹੜੇ ਪੇਪਰ ਆ ਉਹ 'ਚ ਘਪਲਾ ਹੋ ਗਿਆ। ਤਾਂ ਬੜੀ ਹੀ ਮਿਹਨਤ ਕਰਕੇ ਅਸੀਂ ਮੁਲਾਜ਼ਮ ਲੱਗੇ ਹੈਗੇ, ਬਹੁਤ ਮਿਹਨਤ ਨਾਲ, ਯਾਨੀ ਕਿ 5-5, 7-7 ਸਾਲ ਲੱਗ ਗਏ ਮਿਹਨਤਾਂ ਕਰ, ਫਿਰ ਕਿਤੇ ਆ ਕੇ ਨੌਕਰੀ ਹੱਥ ਲੱਗਦੀ ਹੈ। ਮੁਲਾਜ਼ਮ ਲੱਗਣ ਤੋਂ ਬਾਅਦ ਯਾਨੀ ਕਿ ਜਿਹੜੀ ਸਭ ਤੋਂ ਵੱਡੀ ਪਰੇਸ਼ਾਨੀ ਜਿਹੜੀ ਸਾਹਮਣੇ ਸਾਨੂੰ ਫੇਸ ਕਰਨੀ ਪੈ ਰਹੀ ਹੈ, ਉਹ ਆ ਦੂਰ ਦੂਰ ਲੱਗੀਆਂ ਹੋਈਆਂ ਸਾਡੀਆਂ ਨੌਕਰੀਆਂ।
ਮੈਂ ਅੱਜ ਤੇ ਆਪਣੇ ਘਰ ਤੋਂ 120 ਕਿਲੋਮੀਟਰ ਦੂਰ ਸਫ਼ਰ ਕਰਦਾ ਹੈਗਾ, ਯਾਨੀ ਕਿ 3 ਘੰਟੇ ਆਉਣ ਦੇ, 3 ਘੰਟੇ ਜਾਣ ਦੇ ਲੱਗਦੇ ਨੇ। ਤੇ ਉਹ ਜਿਹੜੀ ਤਨਖਾਹ ਸਾਨੂੰ ਦਿੱਤੀ ਜਾ ਰਹੀ ਹੈ, ਉਹ 19,900 ਰੁਪਏ ਦਿੱਤੀ ਜਾ ਰਹੀ ਹੈ, ਜੋ ਕੱਟ ਕਟਾ ਕੇ 18,000 ਰੁਪਏ ਮਿਲਦੀ ਹੈਗੀ ਹੈ, ਜਿਹਦੇ ਵਿੱਚ ਸਾਡਾ 5000 ਰੁਪਏ ਕਿਰਾਇਆ ਲੱਗ ਜਾਂਦਾ ਤੇ ਸਾਡੇ ਕੋਲ ਬਚਦਾ ਕੀ ਹੈ? 10 ਤੋਂ 11,000 ਰੁਪਏ। ਉਸ ਦੇ ਵਿੱਚ ਅਸੀਂ ਘਰ ਚਲਾਉਣਾ, ਬੱਚੇ ਪਾਲਣੇ, ਘਰ ਦਾ ਦੇਖਣਾ, ਮਾਪਿਆਂ ਨੂੰ ਦੇਖਣਾ, ਉਹ 3 ਸਾਲ ਤਾਂ ਸਾਡੇ ਇੰਨੇ ਕੁ ਜ਼ਿਆਦਾ ਯਾਨੀ ਕਿ ਔਖੇ ਹੁੰਦੇ ਆ ਕਿ ਸਾਨੂੰ ਐਂ ਲੱਗਦਾ ਕਿ ਅਸੀਂ ਨੌਕਰੀ ਕਰ ਰਹੇ ਹਾਂ, ਦਿਹਾੜੀ ਕਰ ਰਹੇ ਹਾਂ। ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਹਾਂ ਵੀ ਅਸੀਂ ਘਰ ਚਲਾਈਏ। ਅਸੀਂ ਕਹਿੰਦੇ ਹੁੰਦੇ ਹਾਂ ਕਿ ਹਾਂ ਵੀ ਅਸੀਂ ਮੁਲਾਜ਼ਮ ਲੱਗੇ ਹਾਂ, ਪਰ ਸਾਡਾ ਜਿਹੜੀ ਅੰਦਰ ਦੀ ਜਿਹੜੀ ਆਤਮਾ ਉਹ ਕਹਿੰਦੀ ਹੈਗੀ ਹੈ ਕਿ ਨਹੀਂ, ਅਸੀਂ ਦਿਹਾੜੀ ਹੀ ਕਰ ਰਹੇ ਹਾਂ, ਜਿਸ ਹਿਸਾਬ ਨਾਲ ਸਰਕਾਰ ਸਾਨੂੰ ਤਨਖਾਹਾਂ ਦੇ ਰਹੀ ਹੈ। ਸਾਡੇ ਤੋਂ ਜਿਹੜੇ ਪਹਿਲਾਂ ਭਰਤੀ ਹੋਏ ਹੈਗੇ, 17/7/2020 ਤੋਂ ਪਹਿਲਾਂ ਭਰਤੀ ਹੈ, ਉਹਨਾਂ ਦੇ ਉੱਤੇ ਜਿਹੜੇ ਮੁਲਾਜ਼ਮ ਹੈ ਉਹਨਾਂ ਦੀ ਤਨਖਾਹ ਅੱਡ ਹੈਗੀਆਂ ਨੇ। ਉਹਨਾਂ ਦੀ ਜਿਹੜੀ ਤਨਖਾਹ ਹੈ ਉਹ ਪੁਰਾਣੇ ਪੇ ਸਕੇਲਾਂ ਦੇ ਉੱਤੇ ਹੈ ਤੇ ਸਾਡੀ ਜਿਹੜੀ ਤਨਖਾਹ ਉਹ ਨਵੇਂ ਪੇ ਸਕੇਲਾਂ ਦੇ ਉੱਤੇ ਹੈ। ਪੁਰਾਣੇ ਮੁਲਾਜ਼ਮਾਂ ਦੀ ਤੇ ਸਾਡੇ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਹੈਗੀ ਆ, ਉਹਦਾ 20,000 ਦਾ ਵੱਟਾ ਹੈਗਾ। ਜੇ ਉਹਨਾਂ ਦੀ 55,000 ਤਨਖਾਹ ਹੈ ਤਾਂ ਸਾਡੀ 30,000 ਹੈ। ਜੇ ਯਾਨੀ ਕਿ ਉਹਨਾਂ ਦੀ ਇਹ ਸਾਡੀ 30,000 ਵੀ ਸਾਨੂੰ 3 ਸਾਲਾਂ ਬਾਅਦ ਮਿਲਣੀ ਹੈ। ਇਸ 'ਚੋਂ ਵੀ ਐਨਪੀਐਸ ਕੱਟ ਕੇ ਸਾਡੇ ਪੱਲੇ 27 28,000 ਰੁਪਇਆ ਹੀ ਲੱਗੂਗਾ। ਤੇ ਉਸ ਤੋਂ ਬਾਅਦ ਯਾਨੀ ਕਿ ਮੁਲਾਜ਼ਮ ਜਿਹੜੇ ਪੁਰਾਣੇ ਆ ਤੇ ਉਹਨਾਂ ਦੀ ਤੇ ਸਾਡੀ ਤਨਖਾਹ ਦਾ ਫਰਕ ਬਹੁਤ ਜ਼ਿਆਦਾ ਹੈ, ਅੱਧੋ ਅੱਧ ਦਾ ਵੀ ਫਰਕ ਹੈਗਾ। ਯਾਨੀ ਕਿ ਉਹਨਾਂ ਤੇ ਇਨਕਰੀਮੈਂਟ ਲੱਗ ਕੇ ਯਾਨੀ ਕਿ ਅੱਧੋ ਅੱਧ ਤਨਖਾਹ ਦਾ ਵੀ ਫਰਕ ਪੈ ਜਾਂਦਾ ਹੈਗਾ। ਸਾਨੂੰ ਯਾਨੀ ਕਿ ਉਹਨਾਂ ਦੇ ਬਰਾਬਰ ਨਹੀਂ ਰੱਖਿਆ ਗਿਆ ਤੇ ਸਾਡੀ ਜਿਹੜੀ ਤਨਖਾਹ ਬਹੁਤ ਹੀ ਜ਼ਿਆਦਾ ਘੱਟ ਰੱਖੀ ਗਈ ਹੈਗੀ ਹੈ। ਇੱਥੇ ਸਾਂਝਾ ਪੇ, ਪੈਨਸ਼ਨ ਤੇ ਭੱਤੇ ਬਹਾਲੀ ਫਰੰਟ ਬਣਾਇਆ ਹੈ। ਇਹ ਜਿਹੜਾ ਫਰੰਟ ਹੈਗਾ ਸਾਡਾ, ਇਹਦੇ ਵਿੱਚ ਅਸੀਂ ਸਰਕਾਰ ਨੂੰ ਇੱਕ ਸਟਰੋਂਗ ਐਜੀਟੇਸ਼ਨ ਸਾਰੇ ਜਥੇਬੰਦੀਆਂ ਮਿਲ ਕੇ ਦੇਣ ਜਾ ਰਹੇ ਹੈਗੇ ਆ। ਸਰਕਾਰ ਸਾਡੀ ਗੱਲ ਸੁਣੇ। ਮੁਲਾਜ਼ਮ ਵਿਰੋਧੀ ਸਰਕਾਰ ਚੱਲ ਰਹੀ ਹੈ ਇਸ ਟਾਈਮ, ਯਾਨੀ ਕਿ ਸਰਕਾਰ ਜਿਹੜੀ ਹੈ ਉਹ ਮੁਲਾਜ਼ਮਾਂ ਦੇ ਇੰਨੇ ਵਿਰੋਧ ਦੇ ਵਿੱਚ ਹੈ, ਨਾ ਤਾਂ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਹੈ। ਸਾਡੇ ਕੋਰਟ ਕੇਸ ਇੰਨੇ ਕੁ ਜ਼ਿਆਦਾ ਯਾਨੀ ਕਿ ਫੈਸਲਿਆਂ ਦੇ ਵਿੱਚ ਪਏ ਆ। ਅਸੀਂ ਯਾਨੀ ਕਿ ਅਸੀਂ ਸਾਰਾ ਦਿਨ ਇਸ ਉਧੇੜ ਬੁਣ ਦੇ ਵਿੱਚ ਲੱਗੇ ਰਹਿੰਦੇ ਹਾਂ ਕਿ ਸਾਡੇ ਇਸ ਕੋਰਟ ਦਾ ਫੈਸਲਾ ਕੀ ਆਇਆ, ਇਸ ਰਿਟ ਦਾ ਫੈਸਲਾ ਕੀ ਆਇਆ। ਅਸੀਂ ਯਾਨੀ ਕਿ ਵਕੀਲੀ ਤਿਆਰੀ ਹੋ ਰਹੀ ਹੈ ਸਾਡੀ, ਕਾਨੂੰਨੀ ਤਿਆਰੀ ਹੋ ਰਹੀ ਹੈ। ਸਾਡੇ ਯਾਨੀ ਕਿ ਜਿਹੜਾ ਦਫ਼ਤਰੀ ਕੰਮ ਹੈ ਉਹ ਸਾਈਡ ਤੇ ਉੱਤੇ ਪਿਆ ਔਰ ਅਸੀਂ ਕਾਨੂੰਨੀ ਤਿਆਰੀ ਦੇ ਵਿੱਚ ਲੱਗੇ ਹੋਏ ਹਾਂ ਕਿ ਹਾਂ ਵੀ ਇਹ ਕਿਹੜੇ ਤੇ ਇਹਦੇ ਤੇ ਕਿਹੜਾ ਪੇ ਸਕੇਲ ਲੱਗ ਰਿਹਾ, ਇਹ ਯਾਨੀ ਕਿ ਡਿਪਾਰਟਮੈਂਟ ਨੇ ਰੱਦ ਕਿਉਂ ਕਰਤੇ। ਸਾਡੇ ਦਾ ਇੱਕ ਦੇਖੋ ਡਿਪਾਰਟਮੈਂਟ ਦੀ ਤੁਹਾਨੂੰ ਬੜੀ ਹੀ ਇੱਕ ਜਿਹੜਾ ਕਹਿੰਦੇ ਨਾ ਮਜ਼ਾਕੀਆ ਗੱਲ ਉਹ ਦੱਸਦੇ ਹੈਗੇ ਆ। ਸਾਡੇ ਇੱਕ ਕੇਸ ਸੀਗਾ, ਅਜੇ ਕੁਮਾਰ ਦਾ ਕੇਸ ਸੀਗਾ। ਅਜੇ ਕੁਮਾਰ ਦੇ ਕੇਸ ਦੇ ਵਿੱਚ ਉਹਨਾਂ ਨੇ ਕੀ ਕੀਤਾ? ਪਹਿਲਾਂ ਤਾਂ ਆਰਡਰ ਜਾਰੀ ਕਰ ਦਿੱਤੇ ਕਿ ਚਲੋ ਤੁਹਾਨੂੰ ਅਸੀਂ ਯਾਨੀ ਕਿ ਪੁਰਾਣੇ ਪੇ ਸਕੇਲ ਦੇ ਰਹੇ ਹਾਂ। ਪੁਰਾਣਾ ਪੇ ਸਕੇਲ ਮਤਲਬ ਪੰਜਵਾਂ, ਛੇਵਾਂ ਨਹੀਂ ਦੇ ਰਹੇ ਸਾਨੂੰ। ਉਸ ਤੋਂ ਬਾਅਦ ਉਹਨਾਂ ਨੇ ਰੱਦ ਕੀਤਾ ਕਿ ਨਹੀਂ ਨਹੀਂ, ਇਹ ਤਾਂ ਸਾਡੇ ਤੋਂ ਯਾਨੀ ਕਿ ਰੈਟਰੋਸਪੈਕਟਿਵਲੀ ਅਸੀਂ ਰੂਲ ਅਮੈਂਡ ਕਰ ਦਿੱਤੇ, ਯਾਨੀ ਕਿ ਅੱਜ ਦੀ ਤਰੀਕ ਤੇ 5 ਸਾਲ ਪਹਿਲਾਂ ਦੇ ਰੂਲ ਅਮੈਂਡ ਕਰ ਦਿੱਤੇ, ਹੁਣ ਤੁਹਾਨੂੰ ਅਸੀਂ ਨਹੀਂ ਦਿੰਦੇ। ਔਰ ਇਧਰਲੇ ਪਾਸਿਓਂ ਦੀ ਯਾਨੀ ਕਿ ਮਨਾ ਕਰ ਦਿੰਦੇ ਆ, ਕਦੇ ਹਾਂ ਕਰ ਦਿੰਦੇ ਆ, ਯਾਨੀ ਕਿ ਇਹ ਸਮਾਂ ਟਪਾ ਰਿਹਾ ਆਪਦਾ। ਇਲੈਕਸ਼ਨ ਨੇੜੇ ਆ ਰਿਹਾ, ਇਹ ਸਾਲ ਰਹਿ ਗਿਆ, ਸਾਲ ਟਪਾਉਣ ਦੇ ਚੱਕਰ ਦੇ ਵਿੱਚ ਸਰਕਾਰ ਕਦੇ ਕੋਈ ਚਿੱਠੀ, ਕਦੇ ਕੋਈ ਚਿੱਠੀ, ਕਦੇ ਰੋਕ ਦਿੰਦੀ ਹੈ, ਕਦੇ ਲਾਗੂ ਕਰ ਦਿੰਦੀ ਹੈ। ਬਸ ਇਹ ਚੀਜ਼ਾਂ ਇਹਨਾਂ ਦੇ ਚੱਲਦੀ ਆ ਰਹੀਆਂ ਨੇ।